ਸਤਿ ਸ੍ਰੀ ਅਕਾਲ ਜੀ। ਪੇਸ਼ ਹੈ ਕਹਾਣੀ ਨਾਨੇ ਦੀ ਕਹਾਣੀ, ਜੋ ਵੀਹ ਸੱਤ ਦੋ ਸੱਤ ਦੋ ਹਜ਼ਾਰ ਵੀਹ ਦੇ ਵਿੱਚ ਲਿਖੀ ਸੀ। ਅਸੀਂ ਜਦੋਂ ਬਚਪਨ ਵਿੱਚ ਛੋਟੇ ਹੁੰਦੇ ਸੀ ਤਾਂ ਕਹਾਣੀਆਂ ਸੁਣਨ ਦੇ ਬੜੇ ਸ਼ੌਕੀਨ ਸਾਂ। ਬੜੇ ਚਾਅ ਨਾਲ ਕਹਾਣੀਆਂ ਸੁਣਦੇ, ਕਦੇ ਬੁੱਝਣ ਵਾਲੀਆਂ ਛੋਟੀਆਂ ਬਾਤਾਂ ਸੁਣਦੇ ਅਤੇ ਕਦੇ ਵੱਡੀਆਂ। ਕਦੇ ਪਿਤਾ ਤੋਂ, ਨਾਨੇ ਤੋਂ, ਦਾਦੇ ਤੋਂ, ਤਾਇਆ ਤਾਈ ਤੋਂ ਜਾਂ ਦਾਦਾ ਦਾਦੀ ਤੋਂ, ਨਾਨਾ ਨਾਨੀ ਤੋਂ ਵੱਡੀਆਂ ਕਹਾਣੀਆਂ ਸੁਣਦੇ, ਜਿਵੇਂ ਕਿ ਰਾਜੇ ਮਹਾਰਾਜਿਆਂ ਦੀਆਂ, ਸੰਤਾਂ ਮਹਾਤਮਾ ਭਗਤਾਂ ਦੀਆਂ ਕਹਾਣੀਆਂ ਸੁਣਦੇ ਅਤੇ ਕੋਈ ਜਿੰਨ ਭੂਤਾਂ ਵਾਲੀਆਂ ਕਹਾਣੀਆਂ ਸੁਣਾਉਂਦਾ ਅਤੇ ਕੋਈ ਡਾਕੂ ਲੁਟੇਰਿਆਂ ਦੀਆਂ, ਸੂਰਬੀਰ ਯੋਧਿਆਂ ਦੀਆਂ ਕਹਾਣੀਆਂ ਸੁਣਾਉਂਦਾ ਅਤੇ ਕਈ ਦੈਂਤਾਂ ਦੀਆਂ, ਰਾਖਸ਼ਾਂ ਦੀਆਂ ਕਹਾਣੀਆਂ ਬੜੇ ਪ੍ਰੇਮ ਨਾਲ ਸੁਣਦੇ ਸਾਂ। ਸ਼ਰਤ ਇਹ ਹੁੰਦੀ ਸੀ ਕਿ ਇੱਕ ਆਦਮੀ, ਇੱਕ ਬੰਦਾ ਉਹਦੇ 'ਚੋਂ ਹੁੰਗਾਰਾ ਭਰਦਾ ਸੀ ਕਹਾਣੀ ਦਾ, ਤਾਂ ਕਹਾਣੀ ਅੱਗੇ ਤੁਰਦੀ ਸੀ, ਨਹੀਂ ਤਾਂ ਕਹਾਣੀ ਨੂੰ ਉੱਥੇ ਹੀ ਰੋਕਿਆ ਜਾਂਦਾ ਸੀ, ਜਾਂ ਜੇ ਹੁੰਗਾਰਾ ਭਰਨ ਵਾਲਾ ਸੌਂ ਜਾਂਦਾ ਤਾਂ ਕਹਾਣੀ ਰੋਕ ਦਿੱਤੀ ਜਾਂਦੀ। ਅਤੇ ਇਹ ਬਾਤਾਂ ਕਹਾਣੀਆਂ ਦਾ ਸਿਲਸਿਲਾ ਨੌ ਵਜੇ ਤੋਂ ਬਾਰ੍ਹਾਂ ਵਜੇ ਤੱਕ ਚੱਲਦਾ ਰਹਿੰਦਾ ਸੀ ਜਾਂ ਇੱਕ ਵਜੇ ਤੱਕ, ਜਾਂ ਜਦੋਂ ਕੋਈ ਸੌਂ ਜਾਂਦਾ ਸੀ ਤਾਂ ਅੱਧੀ ਕਹਾਣੀ ਦੂਜੀ ਰਾਤ ਨੂੰ ਸੁਣਾਈ ਜਾਂਦੀ ਸੀ। ਕਈ ਵਾਰ ਲੰਮੇ ਕਿੱਸੇ ਵੀ ਚੱਲਦੇ ਰਹਿੰਦੇ ਸਨ, ਜਿਵੇਂ ਦੂਧ ਬਾਦਸ਼ਾਹ, ਰਾਣੀ ਕੌਲਾਂ, ਰੂਪ ਬਸੰਤ, ਪੂਰਨ ਭਗਤ, ਜਾਨੀ ਚੋਰ ਜਾਨੀ ਚੋਰ, ਪੂਰਨ ਭਗਤ, ਜਾਨੀ ਚੋਰ, ਚੁਲਚੁਲੀ ਵਰਗੀਆਂ ਕਹਾਣੀਆਂ ਸੁਣਦੇ ਸਾਂ। ਗਿਆਨਵਰਧਕ, ਮਨੋਰੰਜਨ ਵਰਧਕ ਅਤੇ ਹੌਸਲੇ ਵਾਲੀਆਂ ਮੁਸੀਬਤਾਂ ਭਰੀਆਂ ਕਹਾਣੀਆਂ ਸੁਣਦੇ ਅਤੇ ਮੁਸੀਬਤਾਂ ਵਿੱਚੋਂ ਨਿਕਲਣ ਦਾ ਹੌਸਲਾ ਬਜ਼ੁਰਗਾਂ ਤੋਂ ਸੁਣ ਕੇ ਮਿਲਦਾ ਸੀ। ਭਿੜਦੇ ਪੱਥਰਾਂ ਵਿੱਚੋਂ ਪਾਣੀ ਲਿਆਉਣਾ ਵਾਲੀਆਂ ਹੌਸਲੇ ਵਾਲੀ ਸੋਨ ਚਿੜੀ ਉੱਡ ਕੇ ਆਪਣੇ ਗਲ ਵਿੱਚ ਸੀਸੀ ਲਮਕਾ ਕੇ, ਬੰਨ੍ਹ ਕੇ ਭਿੜਦੇ ਪੱਥਰਾਂ 'ਚੋਂ ਪਾਣੀ ਲਿਆ ਕੇ ਇਨਸਾਨ ਦੀ ਮਦਦ ਕਰਦੀ ਸੀ, ਜਾਂ ਕੀੜੀਆਂ ਰੇਤ ਵਿੱਚੋਂ ਖੰਡ ਵੱਖ ਕਰਨ ਅਤੇ ਮਤਰੇਈ ਮਾਂ ਤੋਂ ਬਚਾਉਣ ਲਈ ਲੜਕੀ ਦੀ ਮਦਦ ਕਰਦੀਆਂ ਸਨ। ਕਦੇ ਤੋਤਾ, ਘੋੜਾ, ਬਾਜ਼ ਜਾਂ ਹੋਰ ਪੰਛੀ ਇਨਸਾਨਾਂ ਦੀ ਮਦਦ ਕਰਦਾ ਹੁੰਦਾ ਸੀ, ਜਿਵੇਂ ਕਿ ਅਸੀਂ ਫਿਲਮਾਂ ਵਿੱਚ ਵੇਖਦੇ ਹਾਂ। ਪ੍ਰੇਰਨਾਦਾਇਕ ਕਹਾਣੀਆਂ ਸੁਣੀਆਂ ਸੁਣਾਈਆਂ ਜਾਂਦੀਆਂ, ਜੱਗ ਬੀਤੀਆਂ ਜਾਂ ਹੱਡ ਬੀਤੀਆਂ ਕਹਾਣੀਆਂ ਸੁਣਦੇ ਸੀ। ਪਰ ਅੱਜ ਕੱਲ੍ਹ ਤਾਂ ਮਨੋਰੰਜਨ ਦੇ ਸਾਧਨ ਬਹੁਤ ਹੀ ਹੋ ਗਏ ਅਤੇ ਸ਼ੌਂਕ ਵੀ ਬਹੁਤ ਘੱਟ ਗਿਆ। ਅਸੀਂ ਬਜ਼ੁਰਗਾਂ ਤੋਂ ਦਸ ਜਾਂ ਪੰਦਰਾਂ ਬੱਚੇ ਕਹਾਣੀਆਂ ਸੁਣਦੇ, ਚੁੱਪ ਚਾਪ ਸੁਣ ਕੇ ਘਰਾਂ ਨੂੰ ਚਲੇ ਜਾਂਦੇ। ਕਈ ਸੰਗੀਤਕਾਰਾਂ ਦੀਆਂ ਕਹਾਣੀਆਂ ਅਤੇ ਘੋੜ ਸਵਾਰਾਂ ਦੀਆਂ, ਕਈ ਜਾਦੂਗਰਾਂ ਦੀਆਂ ਕਹਾਣੀਆਂ ਅਤੇ ਕਈ ਪਰੀਆਂ ਦਾ ਡਾਂਸ, ਪਰੀਆਂ ਦਾ ਨਾਚ ਕਹਾਣੀਆਂ ਸੁਣਾਉਂਦਾ ਸੀ। ਆਮ ਜ਼ਿਆਦਾ ਲੋਕ ਨਾਨੇ ਦੀ ਕਹਾਣੀ ਜਾਂ ਦਾਦੇ ਦੀ ਕਹਾਣੀ ਜਾਂ ਹੀਰ ਦੀ ਕਹਾਣੀ ਜਾਂ ਵੰਡ ਵੰਡਾਰੇ ਦੀਆਂ ਕਹਾਣੀਆਂ, ਸ਼ਹੀਦਾਂ ਦੀਆਂ ਕਹਾਣੀਆਂ, ਫੌਜੀ ਦੀਆਂ ਕਹਾਣੀਆਂ ਜਾਂ ਕੰਜੂਸਾਂ ਦੀਆਂ ਕਹਾਣੀਆਂ ਸੁਣਦੇ ਸੁਣਾਉਂਦੇ ਵੱਡੇ ਹੋ ਗਏ। ਤਾਂ ਇਸੇ ਲਈ ਇਸ ਕਹਾਣੀ ਦਾ ਟਾਈਟਲ ਵੀ ਨਾਨੇ ਦੀ ਕਹਾਣੀ ਰੱਖਿਆ ਗਿਆ ਹੈ। ਅਸੀਂ ਵੀ ਬੱਚਿਆਂ ਨੂੰ ਕਹਾਣੀਆਂ ਸੁਣਾਉਣ ਦੇ ਯੋਗ ਹੋ ਗਏ, ਪਰ ਮੈਂ ਜ਼ਿਆਦਾ ਧਾਰਮਿਕ ਕਹਾਣੀਆਂ ਵਿੱਚ ਰੁਚੀ ਰੱਖਦਾ ਸਾਂ। ਅਸੀਂ ਇਹਨਾਂ ਕਹਾਣੀਆਂ ਨੂੰ ਬਾਤਾਂ ਅਤੇ ਕਥਾ ਕਥਾਵਾਂ ਨਾਲ ਹੀ ਜਾਣਦੇ ਹਾਂ। ਪਰ ਅੱਜ ਕੱਲ੍ਹ ਸ਼ਕਤੀਮਾਨ, ਡੋਰੇਮਾਨ, ਮੋਟੂ ਪਤਲੂ ਵਰਗੀਆਂ ਕਾਰਟੂਨ ਕਹਾਣੀਆਂ ਨਾਲ ਕਾਰਟੂਨ ਡਿੱਗਦੇ ਅਤੇ ਉੱਡਦੇ ਕੰਮ ਕਰਦੇ ਵੇਖਦੇ ਹਾਂ। ਪਹਿਲਾਂ ਵਾਲੀਆਂ ਕਹਾਣੀਆਂ ਤਾਂ ਸਿਰਫ ਕੰਨਾਂ ਰਾਹੀਂ ਸੁਣਦੇ ਸਾਂ, ਸਿਰਫ ਆਵਾਜ਼ ਹੀ ਸੁਣਾਈ ਜਾਂਦੀ ਸੀ, ਦਿਸਦਾ ਕੁਛ ਨਹੀਂ ਸੀ। ਇਹ ਕਹਾਣੀਆਂ ਤਾਂ ਸਕੂਲਾਂ ਕਾਲਜਾਂ ਦੀ ਪੜ੍ਹਾਈ ਵਿੱਚ ਵੀ ਦਰਜ ਹਨ। ਸਾਨੂੰ ਸਾਡੇ ਸਾਥੀ ਕਹਾਣੀ ਸੁਣਾਉਂਦੇ ਅਤੇ ਸਾਰੀ ਕਲਾਸ ਚੁੱਪ ਚਾਪ ਸੁਣਦੀ ਸੀ। ਪੇਪਰਾਂ ਵਿੱਚ ਕਹਾਣੀਆਂ ਦੇ ਨੰਬਰ ਵੀ ਮਿਲਦੇ ਸਨ ਅਤੇ ਹੁਣ ਵੀ ਮਿਲਦੇ ਹਨ। ਇਹ ਕਹਾਣੀਆਂ ਪੰਜਾਬੀ, ਹਿੰਦੀ, ਅੰਗਰੇਜ਼ੀ ਭਾਸ਼ਾ ਵਿੱਚ ਲਿਖੀਆਂ ਹਨ। ਕਹਾਣੀਆਂ ਤੋਂ ਹੀ ਫਿਲਮਾਂ ਤਿਆਰ ਹੁੰਦੀਆਂ ਹਨ। ਮਤਲਬ ਕਿ ਕਹਾਣੀਆਂ ਸਾਡੀ ਜਨਮ ਤੋਂ ਮਰਨ ਤੱਕ ਸਾਰੀ ਜ਼ਿੰਦਗੀ ਸਾਥ ਦਿੰਦੀਆਂ ਹਨ। ਕਹਾਣੀਆਂ ਅਸੀਂ ਭੁੱਲ ਨਹੀਂ ਸਕਦੇ। ਸਾਰੀਆਂ ਕਹਾਣੀਆਂ ਦੇ ਕਹਾਣੀਕਾਰਾਂ ਦੇ ਨਾਵਾਂ ਦਾ ਸਾਨੂੰ ਪਤਾ ਨਹੀਂ ਹੁੰਦਾ, ਕੁਝ ਕੁ ਕਹਾਣੀਕਾਰਾਂ ਦੇ ਨਾਵਾਂ ਦਾ ਸਾਨੂੰ ਪਤਾ ਹੁੰਦਾ ਹੈ। ਸੋ ਇਸੇ ਤਰ੍ਹਾਂ ਮੈਂ ਗੁਰਜੰਟ ਸਿੰਘ ਲੱਧੜ ਵੀ ਕਹਾਣੀਕਾਰ ਸੁਣ ਕੇ, ਪੜ੍ਹ ਕੇ ਕਹਾਣੀਕਾਰ, ਗੀਤਕਾਰ, ਨਾਟਕਕਾਰ ਬਣਿਆ ਹਾਂ। ਸੋ ਮੈਨੂੰ ਕਿਸੇ ਵੀ ਚੀਜ਼ ਦਾ, ਕਿਸੇ ਵੀ ਤਜਰਬੇ ਦਾ ਘਮੰਡ ਨਹੀਂ। ਟੱਚ ਫੋਨ ਤੋਂ ਬਿਨਾਂ ਵੀ ਫੇਸਬੁੱਕ 'ਤੇ ਕਵਿਤਾਵਾਂ ਅਤੇ ਕਹਾਣੀਆਂ ਵਿੱਚ ਦੋ ਹਜ਼ਾਰ ਅਠਾਰਾਂ ਤੋਂ ਗੁਰਜੰਟ ਲੱਧੜ ਦੇ ਨਾਂ 'ਤੇ ਚੱਲ ਰਹੀਆਂ ਹਨ। ਫਰੈਂਡਜ਼ ਮੇਰੇ ਟੱਚ ਮੋਬਾਈਲਾਂ ਵਾਲੇ ਮੇਰਾ ਸਾਥ ਦਿੰਦੇ ਹਨ ਅਤੇ ਪਬਲਿਕ ਰਿਲੇਸ਼ਨ ਜ਼ਰੀਏ ਮੈਂ ਬਹੁਤ ਖੁਸ਼ ਹਾਂ, ਜੋ ਮੈਂ ਫਰੈਂਡ ਸਨ ਅਤੇ ਭਰਾ ਸਾਥ ਦਿੰਦੇ ਹਨ। ਮੈਂ ਦਰਸ਼ਕਾਂ ਦਾ, ਫਰੈਂਡਾਂ ਦਾ ਬਹੁਤ ਹੀ ਧੰਨਵਾਦੀ ਹਾਂ। ਧੰਨਵਾਦ ਜੀ। ਜੇ ਕਹਾਣੀ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ।